ਪਾਣੀ ਕਿੱਥੇ ਆ?
ਪਾਣੀ ਘੜੇ 'ਚ, ਹੋਰ ਕਿੱਥੇ?
ਦੇ ਨਾਲ ਝੋਲੀਆਂ ਭਰਦਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਐਂਕਰ ਕੈਥ ਪੰਜਾਬੀ। ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ, ਚੜ੍ਹਦੀ ਕਲਾ ਜੀ? ਅੱਜ ਦਾ ਮੇਲਾ ਜ਼ਿਲ੍ਹਾ ਜਲੰਧਰ ਦੇ ਪਿੰਡ ਵਿੱਚ, ਚੁਲਾਂਗ ਦੇ ਤੋਂ 7 ਕੁ ਕਿਲੋਮੀਟਰ ਪਿੰਡ ਖੋਜਪੁਰ ਹੈ ਜੀ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਪਿੰਡ ਖੋਜਪੁਰ ਦੇ ਮੇਲੇ ਵਿੱਚ, ਦਰਬਾਰ ਬਾਬਾ ਮੀਰਾ ਬਖਸ਼ ਜੀ ਅਤੇ ਰਹਿਮਤ ਸ਼ਾਹ ਜੀ ਦੇ ਦਰਬਾਰ ਉੱਤੇ, ਠੀਕ ਹੈ ਜੀ। ਔਰ ਰਸਤੇ ਵਿੱਚ ਤੁਹਾਨੂੰ ਪੁਲ ਪੁਖਤਾ ਗੁਰਦੁਆਰਾ ਦਰਸ਼ਨ ਵੀ ਜ਼ਰੂਰ ਕਰਾਵਾਂਗੇ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਜਾਵਾਂਗੇ ਫਿਰ ਚੁਲਾਂਗ ਦੇ ਲਾਗੇ ਪਿੰਡ ਖੋਜਪੁਰਾ ਮੇਲੇ ਵਿੱਚ, ਜਿੱਥੇ ਪਹੁੰਚ ਰਹੇ ਆ ਜੀ ਪੰਜਾਬ ਦੇ ਪ੍ਰਸਿੱਧ ਕਲਾਕਾਰ ਸਤਵਿੰਦਰ ਬੁੱਗਾ ਜੀ, ਗੁਰਵਿੰਦਰ ਨਾਗਰਾ ਜੀ, ਘੁੱਲੇ ਸ਼ਾਹ ਜੀ, ਦੀਪ ਢਿੱਲੋਂ, ਜੈਸਮੀਨ ਜੱਸੀ ਜੀ ਔਰ ਚਮਕੌਰ ਚਮਕ ਜੀ। ਲਓ ਜੀ, ਪਿੰਡ ਖੋਜਪੁਰੇ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਦ੍ਰਿਸ਼ ਤੁਸੀਂ ਦੇਖ ਹੀ ਰਹੇ ਹੋ ਜੀ। ਪੰਡਾਲ ਜਿਹੜੇ ਸਜੇ ਹੋਏ ਆ, ਪੰਘੂੜੇ ਲੱਗੇ ਹੋਏ ਆ ਤੇ ਸੰਗਤਾਂ ਜਿਹੜੀਆਂ ਆ ਜਾ ਰਹੀਆਂ। ਔਰ ਇਹ ਆ ਜੀ ਦਰਬਾਰ ਬਾਬਾ ਮੀਰਾ ਬਖਸ਼ ਜੀ ਅਤੇ ਰਹਿਮਤ ਸ਼ਾਹ ਜੀ। ਤੁਸੀਂ ਵੀ ਕਰੋ ਦਰਸ਼ਨ ਦੀਦਾਰ। ਔਰ ਇਸ ਦਰਬਾਰ ਤੇ ਮੈਂ ਇਹ ਦੋ ਤਿੰਨ ਚੀਜ਼ਾਂ ਬੜੀਆਂ ਖਾਸ ਦੇਖੀਆਂ ਜੀ। ਇੱਥੇ ਲੰਗਰ ਦਾ ਬੜਾ ਖਾਸ ਪ੍ਰਬੰਧ, ਜਿਸ ਵਿੱਚ ਪਕੌੜੇ, ਜਲੇਬੀਆਂ ਅਟੁੱਟ, ਜਿੰਨਾ ਮਰਜ਼ੀ ਕੋਈ ਖਾਵੇ। ਤੇ ਪ੍ਰਸਾਦੇ ਦਾ ਵੀ ਬੜਾ ਖਾਸ ਪ੍ਰਬੰਧ ਇੱਥੇ ਕੀਤਾ ਗਿਆ ਜੀ। ਖਾਣ ਵਾਸਤੇ ਜਿਹੜਾ ਸੰਗਤਾਂ ਵਾਸਤੇ ਬਹੁਤ ਵਧੀਆ ਉਪਰਾਲੇ ਕੀਤੇ ਗਏ ਆ। ਤੇ ਮੈਂ ਇਸ ਨਗਰ ਵਿੱਚ ਪਹਿਲੀ ਵਾਰ ਗਿਆ ਸੀ, ਮੇਰਾ ਮਨ ਬਹੁਤ ਜਿਹੜਾ ਖੁਸ਼ ਹੈ। ਇੱਕ ਤੀਜੀ ਗੱਲ ਹੋਰ, ਇੱਥੋਂ ਦੇ ਲੋਕ ਕਲਾਕਾਰ ਦੀ ਰਿਸਪੈਕਟ ਬਹੁਤ ਕਰਦੇ ਆ। ਕਲਾਕਾਰ ਨੂੰ 10-20 ਰੁਪਏ ਨਹੀਂ ਦਿੰਦੇ, 100 ਤੋਂ ਥੱਲੇ ਕੋਈ ਨਹੀਂ ਦਿੰਦਾ, 100, 200, 500 ਇੱਦਾਂ ਦਿੰਦੇ ਆ। ਬਹੁਤ ਕਲਾਕਾਰ ਦੀ ਰਿਸਪੈਕਟ ਕਰਦੇ ਆ। ਔਰ ਲੰਗਰਾਂ ਵਿੱਚ ਜੋ ਖਾਣ ਦੇ ਪਦਾਰਥ ਨਾ, ਬਹੁਤ ਹੀ ਵਧੀਆ ਤਰੀਕੇ ਨਾਲ ਖੁੱਲ੍ਹੇ ਡੁੱਲ੍ਹਾ, ਜਿੰਨਾ ਮਰਜ਼ੀ ਖਾਓ, ਜਲੇਬੀਆਂ, ਪਕੌੜੇ, ਹੈ ਨਾ, ਚਟਨੀ ਦੇ ਨਾਲ। ਤੇ ਪ੍ਰਸਾਦਾ, ਦਾਲ ਫੁਲਕਾ, ਚੌਲ, ਆਲੂ ਪਨੀਰ ਦੀ ਸਬਜ਼ੀ, ਤੇ ਜਾਣੀ ਕਿ ਬਹੁਤ ਵਧੀਆ ਜਿਹੜਾ ਦੇਖੋ ਜੀ, ਸਟਾਲ ਲੱਗੇ ਹੋਏ ਆ ਚਾਹ ਪੀਣ ਨਾਲ, ਤੇ ਨਾਲ ਪਕੌੜੇ ਚੱਲ ਰਹੇ ਆ, ਤੇ ਜਲੇਬ ਜਿਹੜੇ ਅਟੁੱਟ, ਜਲੇਬ ਤੇ ਪਕੌੜਾ ਅਟੁੱਟ ਚੱਲ ਰਹੇ ਆ, ਤੇ ਸੰਗਤਾਂ ਬੜੇ ਪਿਆਰ ਦੇ ਨਾਲ ਉਹ ਛਕ ਰਹੀਆਂ, ਜਿੱਦਾਂ ਕਿ ਕੋਈ ਮੈਰਿਜ ਦਾ ਪ੍ਰੋਗਰਾਮ ਹੁੰਦਾ। ਜਾਣੀ ਕਿ ਕਾਫੀ ਸ਼ਲਾਘਾਯੋਗ ਇਹ ਕੰਮ ਕਰਦੇ ਆ ਇਸ ਪਿੰਡ ਦੇ, ਠੀਕ ਹੈ ਜੀ। ਕਲਾਕਾਰ ਦੀ ਰਿਸਪੈਕਟ ਕਰਦੇ ਆ, ਸੰਗਤਾਂ ਵਾਸਤੇ, ਆਉਣ ਵਾਸਤੇ ਜੋ ਲੰਗਰ ਦਾ ਪੂਰਾ ਅਰੇਂਜਮੈਂਟ ਇਹਨਾਂ ਕੀਤਾ ਹੁੰਦਾ ਜੀ। ਲਓ ਜੀ, ਮੈਂ ਪਹਿਲਾਂ ਭੁਲੇਖਾ ਖਾ ਗਿਆ ਸੀ ਸ਼ਾਇਦ ਇਹ ਦੁਕਾਨਾਂ ਵਾਸਤੇ ਦੁਕਾਨਾਂ ਲੱਗੀਆਂ ਵੀ, ਮੈਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਸੰਗਤਾਂ ਵਾਸਤੇ ਆ ਸਾਰਾ ਜੀ। ਤਾਂ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਗਿਆ ਜੀ। ਦਰਬਾਰ ਬਾਬਾ ਮੀਰਾ ਬਖਸ਼ ਅਤੇ ਰਹਿਮੇ ਸ਼ਾਹ ਜੀ ਦਾ ਦਰਬਾਰ ਚੜ੍ਹਦੀ ਕਲਾ ਵਿੱਚ। ਮੇਲੇ ਦੀ ਸ਼ੁਰੂਆਤ ਗਾਇਕ ਚਮਕੌਰ ਚਮਕ ਨੇ ਕੀਤੀ ਆਪਣੇ ਸ਼ਬਦ ਦੇ ਨਾਲ।
Hello, hello, hello. ਸਭ ਤੋਂ ਪਹਿਲਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਅੱਜ, ਇਹ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ। ਔਰ ਮੈਂ ਅਜੇ ਬੈਠਾ ਹੀ ਹਾਂ ਤੇ ਵਿਪਨ ਨੇ ਅਨਾਉਂਸ ਕਰਤਾ ਹੈ। ਵਿਪਨ ਬਹੁਤ ਹੀ ਵਧੀਆ ਐਂਕਰ ਹੈ।
ਘਰ ਕਿੱਥੇ?
ਘਰ ਗਲੀ 'ਚ।
ਉਹ ਗਲੀ ਕਿੱਥੇ?
ਗਲੀ ਮੁਹੱਲੇ 'ਚ।
ਉਹ ਮੁਹੱਲਾ ਉਹ ਸ਼ਹਿਰ ਕਿੱਥੇ?
ਮੁਹੱਲਾ ਸ਼ਹਿਰ 'ਚ। ਸ਼ਹਿਰ ਜ਼ਿਲ੍ਹੇ 'ਚ।
ਉਹ ਜ਼ਿਲ੍ਹਾ ਕਿੱਥੇ?
ਜ਼ਿਲ੍ਹਾ ਪੰਜਾਬ 'ਚ।
ਉਹ ਪੰਜਾਬ ਕਿੱਥੇ?
ਪੰਜਾਬ ਇੰਡੀਆ 'ਚ।
ਉਹ ਇੰਡੀਆ ਕਿੱਥੇ?
ਇੰਡੀਆ ਦੁਨੀਆ 'ਚ।
ਉਹ ਦੁਨੀਆ ਕਿੱਥੇ ਆ?
ਦੁਨੀਆ ਧਰਤੀ ਤੇ।
ਤੇ ਧਰਤੀ ਕਿੱਥੇ ਆ?
ਧਰਤੀ ਪਾਣੀ 'ਚ।
ਉਹ ਪਾਣੀ ਕਿੱਥੇ ਆ?
ਪਾਣੀ ਘੜੇ 'ਚ, ਹੋਰ ਕਿੱਥੇ? ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈ।
ਅੱਛਾ, ਦੱਸਣ ਵਾਲੀ ਕਿਹੜੀ ਹੈ?
ਦੱਸਣ ਵਾਲੀ ਗੱਲ ਇਹ ਹੈ ਕਿ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ 'ਚ ਨਹੀਂ ਰਹਿ ਜਾਣਾ।
ਵਾਕਈ।
ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ।
ਅੱਛਾ ਘੁੱਲੇ ਸ਼ਾਹ, ਤੂੰ ਲੋਕਾਂ ਨੂੰ ਤਾਂ ਕਹਿ ਤਾ ਪਾਣੀ ਬਚਾਉਣਾ ਚਾਹੀਦਾ। ਮੈਨੂੰ ਇਹ ਦੱਸ, ਤੂੰ ਪਾਣੀ ਬਚਾਉਂਦਾ ਹੈ?
ਮੈਂ ਆਪਣੇ ਹਿਸਾਬ ਨਾਲ ਬਚਾਉਣਾ।
ਆਪਣੇ ਹਿਸਾਬ ਨਾਲ ਕਿੱਦਾਂ?
ਪਾਣੀ ਕਿਸੇ ਤਰ੍ਹਾਂ ਦਾ ਵੀ ਬਚਾਉਣਾ ਚਾਹੀਦਾ।
ਫਿਰ ਵੀ ਪਤਾ ਲੱਗਣਾ ਚਾਹੀਦਾ ਕਿ ਘੁੱਲੇ ਸ਼ਾਹ ਪਾਣੀ ਕਿਸ ਤਰ੍ਹਾਂ ਬਚਾਉਂਦਾ।
ਪਾਣੀ ਠੰਡਾ ਹੋਵੇ, ਗਰਮ ਹੋਵੇ, ਉਬਲਿਆ ਹੋਵੇ, ਤੱਤਾ ਹੋਵੇ, ਨਿੱਘਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਵਧੀਆ ਹੋਵੇ, ਮੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ।
ਦਰਸ਼ਨ ਤੇਰੇ ਕਰਦਾ ਰਹਾਂ, ਰਹਿਮਤਾਂ ਦੇ ਨਾਲ ਝੋਲੀਆਂ ਭਰਦਾ ਰਹਾਂ। ਹੋ ਜੀ ਕਰਦਾ ਮੈਂ।
ਹੋਰ ਸਾਰਾ।
ਓ ਜੀ ਕਰدا ਮੈਂ ਦਰਸ਼ਨ ਤੇਰੇ ਕਰਦਾ ਰਹਾਂ।
ਸਤਵਿੰਦਰ ਬੁੱਗਾ ਜੀ, ਪੰਜਾਬ ਦੀ ਬੁਲੰਦ ਆਵਾਜ਼। ਤੂੰ ਵਿਛੜਨ ਵਿਛੜਨ ਕਰਦੀ ਏਂ, ਜਦੋਂ ਵਿਛੜੇਂਗੀ ਪਤਾ ਲੱਗ ਜੂਗਾ।
ਆ ਜاندا، اوہدی ਤ੍ਰੇਲ ਬਣ ਜਾਂਦੀ اے۔
ਕੁਛ ਨਹੀਂ ਪਤਾ ਮੈਨੂੰ۔
ਨੋਜ਼ਲ ਬੜੀ, ਨੋਜ਼ਲ ਬੜੀ, ਜੋ ਮਰਜ਼ੀ ਪੁੱਛ।
ਅੱਛਾ ਚੱਲ ਤੂੰ ਇਹਨੂੰ ਛੱਡ। ਅੱਛਾ ਤੂੰ ਮੈਨੂੰ ਇਹ ਦੱਸ, ਪਾਣੀਪਤ ਦੀ ਤੀਸਰੀ ਲੜਾਈ ਕਦੋਂ ਹੋਈ ਸੀ?
ਹਾਂ ਹਾਂ।
ਪਾਣੀਪਤ ਦੀ ਤੀਸਰੀ ਲੜਾਈ ਕਦੋਂ ਹੋਈ ਸੀ?
ਪਾਣੀਪਤ ਦੀ ਤੀਸਰੀ ਲੜਾਈ।
ਦੱਸ, ਦੱਸ।
ਕਾਲੇ ਸ਼ਾਹ ਜੀ, 100 ਰੁਪਇਆ।